ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਆਪਣਾ ਵਿਸ਼ਾ ਹੈ ਵਿਦੇਸ਼ਾਂ ਵਿੱਚ ਰਹਿ ਰਹੇ, ਕੰਮ ਕਰ ਰਹੇ ਪੰਜਾਬੀਆਂ ਦੀ ਕਾਮਯਾਬੀ। ਆਪਣਾ ਦੇਸ਼ ਛੱਡ ਕੇ ਕਿਸੇ ਦੂਸਰੇ ਦੇਸ਼ ਦੇ ਵਿੱਚ ਜਾ ਕੇ ਕੰਮ ਕਰਨਾ, ਉੱਥੇ ਰਹਿਣਾ, ਉੱਥੋਂ ਦੇ ਕਲਚਰ ਮੁਤਾਬਕ ਢਲਣਾ ਬਹੁਤ ਔਖੀ ਗੱਲ ਹੁੰਦੀ ਹੈ। ਆਪਾਂ ਦਸ ਪੰਦਰਾਂ ਦਿਨ ਆਪਣੇ ਘਰ ਤੋਂ ਦੂਰ ਹੋ ਜਾਈਏ ਅਤੇ ਸਾਨੂੰ ਰਹਿਣਾ ਬੜਾ ਮੁਸ਼ਕਲ ਹੁੰਦਾ ਹੈ। ਸਾਡਾ ਘਰ ਤੋਂ ਬਿਨਾਂ ਜੀਅ ਨਹੀਂ ਲੱਗਦਾ। ਪਰ ਉਹ ਜਿਹੜੇ ਲੋਕ ਨੇ ਵਿਦੇਸ਼ਾਂ ਵਿੱਚ ਰਹਿ ਰਹੇ ਨੇ, ਉਹਨਾਂ ਨੇ ਬੜੀ ਹੀ ਸਖਤ ਮਿਹਨਤ ਦੇ ਨਾਲ ਆਪਣੀ ਕਾਮਯਾਬੀ ਹਾਸਲ ਕੀਤੀ ਹੈ। ਜਿਹੜੇ ਲੋਕ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਵਿਦੇਸ਼ਾਂ ਵਿੱਚ ਗਏ ਸੀ, ਉਹਨਾਂ ਲੋਕਾਂ ਨੂੰ ਉੱਧਰ ਬੜੀ ਕਾਮਯਾਬੀ ਮਿਲੀ ਹੈ। ਪਰ ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਆਪਣਾ ਵਿਸ਼ਾ ਇਹ ਵੀ ਹੈ ਨਾਲ ਕਿ ਜਿਹੜੇ ਬੱਚੇ ਬੈਂਕ ਤੋਂ ਲੋਨ ਲੈ ਕੇ ਜਾਂ ਆਪਣੀ ਜ਼ਮੀਨ ਵੇਚ ਕੇ ਕਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਕੰਮ ਕਰਨ ਵਾਸਤੇ ਜਾਂਦੇ ਨੇ ਜਾਂ ਉੱਥੇ ਪੜ੍ਹਾਈ ਕਰਨ ਵਾਸਤੇ ਜਾਂਦੇ ਨੇ, ਕੀ ਉਹ ਕਾਮਯਾਬ ਹੁੰਦੇ ਨੇ ਜਾਂ ਉਹਨਾਂ ਦੀ ਮਜਬੂਰੀ ਹੁੰਦੀ ਹੈ? ਹੁਣ ਜਿਹੜੇ ਲੋਕ ਅੱਜ ਦੇ ਸਮੇਂ ਦੇ ਵਿੱਚ ਕਨੇਡਾ ਦੇ ਵਿੱਚ ਪੰਜਾਬੀ ਕਾਫੀ ਹੋ ਗਏ ਨੇ, ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੋ ਗਈ ਹੈ ਅਤੇ ਉੱਥੋਂ ਦੇ ਜਿਹੜੇ ਲੋਕਾਂ ਦਾ ਕੰਮ ਕਾਰ ਉਹ ਵੀ ਬਹੁਤ ਘੱਟ ਗਿਆ ਹੈ, ਕਿਉਂਕਿ ਜਿੰਨੇ ਜ਼ਿਆਦਾ ਜ ਗਿਣਤੀ ਹੋਵੇਗੀ, ਉਨਾ ਕੰਮ ਘਟੇਗਾ। ਹੁਣ ਜਿਹੜੇ ਲੋਕ ਉੱਧਰ ਪਰਮਾਨੈਂਟ ਪੀ ਆਰ ਨੇ, ਉਹਨਾਂ ਦਾ ਤਾਂ ਕੰਮ ਵਧੀਆ ਚੱਲ ਰਿਹਾ ਹੈ, ਪਰ ਜਿਹੜੇ ਲੋਕ ਇੱਥੋਂ ਹੁਣ ਨਵੇਂ ਜਾ ਰਹੇ ਨੇ ਜਾਂ ਹੁਣ ਨਵੇਂ ਗਏ ਨੇ, ਉਹਨਾਂ ਵਾਸਤੇ ਕੋਈ ਜ਼ਿਆਦਾ ਕਾਮਯਾਬੀ ਨਹੀਂ ਹੈ, ਕਿਉਂਕਿ ਜਿਹੜਾ ਬੱਚਾ ਅੱਜ ਇੱਥੋਂ ਵੀਹ ਲੱਖ ਰੁਪਈਆ ਲਾ ਕੇ ਜਾ ਰਿਹਾ ਹੈ, ਆਪਣੀ ਜ਼ਮੀਨ ਵੇਚ ਕੇ ਜਾ ਰਿਹਾ ਹੈ, ਉਹਨੂੰ ਉੱਥੇ ਰਹਿਣ ਵਾਸਤੇ ਖਰਚਾ ਵੀ ਪੈਂਦਾ ਹੈ, ਕਿਉਂਕਿ ਉੱਥੋਂ ਦੇ ਜਿਹੜੇ ਕਿਰਾਏ ਨੇ ਬੜੇ ਮਹਿੰਗੇ ਆ। ਉਹਦਾ ਖਾਣ ਪੀਣ, ਉਹਦਾ ਰਹਿਣਾ ਸਹਿਣਾ ਬਹੁਤ ਮਹਿੰਗਾ ਹੈ। ਪਰ ਅੱਜ ਦੀ ਡੇਟ ਦੇ ਵਿੱਚ ਉੱਥੇ ਜ਼ਰੂਰੀ ਨਹੀਂ ਵੀ ਹਰ ਬੱਚੇ ਨੂੰ ਕੋਈ ਕੰਮ ਪੱਕਾ ਮਿਲ ਜਾਵੇਗਾ, ਉਹਨੂੰ ਕੰਮ ਵੀ ਲੱਭਣਾ ਪੈਂਦਾ ਹੈ। ਕਈ ਵਾਰ ਕਈਆਂ ਕਈਆਂ ਨੂੰ ਦਸ ਦਸ ਦਿਨ ਦਸ ਦਿਨ ਕੰਮ ਨਹੀਂ ਮਿਲਦਾ, ਹਫ਼ਤਾ ਖੰਡ ਕੰਮ ਨਹੀਂ ਮਿਲਦਾ ਅਤੇ ਫਿਰ ਉਹਦਾ ਜਿਹੜਾ ਰੋਜ਼ਾਨਾ ਦਾ ਰੁਜ਼ਗਾਰ ਉਹ ਰੁਕ ਜਾਂਦਾ ਹੈ। ਫਿਰ ਜਿਹੜਾ ਉਹ ਇੱਧਰੋਂ ਦਸ ਵੀਹ ਲੱਖ ਰੁਪਈਆ ਲਾ ਕੇ ਗਿਆ ਹੈ, ਉਹਨੇ ਪੂਰਾ ਵੀ ਕਰਨਾ ਹੈ। ਹੁਣ ਜਿਹੜੇ ਜਿਨ੍ਹਾਂ ਦੇ ਪਰਿਵਾਰ ਚੰਗੇ ਨੇ, ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਹੈ, ਚੰਗੀ ਆਮਦਨ ਹੈ, ਘਰੋਂ ਸਰਦੇ ਨੇ, ਉਹਨਾਂ ਨੂੰ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ।
ਉਹ ਤਾਂ ਉਹਨਾਂ ਦਾ ਬੱਚਾ ਕੋਈ ਛੇ ਮਹੀਨੇ ਪੈਸੇ ਨਾ ਭੇਜੇ, ਇੱਧਰੋਂ ਪੈਸੇ ਉਹ ਭੇਜ ਵੀ ਦਿੰਦੇ ਨੇ ਉਹਨੂੰ, ਜੇ ਉਹ ਨਾ ਭੇਜੇ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੇ ਲੋਕ ਮੀਡੀਅਮ ਸਾਈਜ਼ ਦੇ ਨੇ, ਜਿਨ੍ਹਾਂ ਦੇ ਘਰ ਦਾ ਖਰਚਾ ਉਹ ਬੱਚੇ 'ਤੇ ਹੀ ਚੱਲਦਾ ਹੈ, ਜਿਨ੍ਹਾਂ ਦੇ ਮਾਂ ਪਿਓ, ਭੈਣ ਭਾਈ ਉਹ ਬੱਚੇ 'ਤੇ ਡਿਪੈਂਡ ਕਰਦੇ ਨੇ, ਉਹਨਾਂ ਬੱਚਿਆਂ ਨੂੰ ਬੜਾ ਮੁਸ਼ਕਲ ਹੋ ਜਾਂਦਾ ਹੈ ਉੱਥੇ ਕਾਮਯਾਬ ਹੋਣਾ। ਹੁਣ ਜੇ ਅੱਜ ਉਹ ਵੀਹ ਲੱਖ ਰੁਪਈਏ ਲਾ ਕੇ ਗਿਆ ਹੈ ਅਤੇ ਬੈਂਕ ਦਾ ਵਿਆਜ ਵੀ ਪੈ ਰਿਹਾ ਹੈ ਅਤੇ ਉਹਨੇ ਕੱਲ੍ਹ ਨੂੰ ਬੈਂਕ ਨੂੰ ਪੈਸੇ ਮੋੜਨੇ ਵੀ ਹੈ। ਜੇ ਉਹਨੂੰ ਕੰਮ ਨਾ ਮਿਲਿਆ ਜਾਂ ਉਹਦਾ ਕੰਮ ਉੱਧਰ ਨਾ ਚੱਲਿਆ, ਫਿਰ ਬੜਾ ਮੁਸ਼ਕਲ ਹੋ ਜਾਂਦਾ ਹੈ। ਫਿਰ ਜਿਹੜੇ ਬੱਚਿਆਂ ਨੇ ਨਾਲ ਉੱਥੇ ਪੜ੍ਹਾਈ ਵੀ ਕਰਨੀ ਹੁੰਦੀ ਹੈ ਅਤੇ ਨਾਲ ਉਹਨੇ ਕੰਮ ਵੀ ਕਰਨਾ ਹੁੰਦਾ ਹੈ, ਫਿਰ ਜਾ ਕੇ ਉੱਧਰ ਤਰੱਕੀ ਮਿਲਦੀ ਹੈ। ਜੇ ਅੱਜ ਦੇ ਸਮੇਂ ਦੇ ਦਾ ਮੁਤਾਬਕ ਸੋਚੀਏ ਆਪਾਂ ਤਾਂ ਕਨੇਡਾ ਦੇ ਵਿੱਚ ਜਾ ਕੇ ਕੰਮ ਕਰਨਾ ਕੋਈ ਵੱਡੀ ਉਪਲਬਧੀ ਨਹੀਂ ਹੈ, ਕੋਈ ਤਰੱਕੀ ਨਹੀਂ ਹੈ, ਕਿਉਂਕਿ ਜਿਹੜਾ ਇੱਕ ਵਾਰੀ ਕਨੇਡਾ ਵਿੱਚ ਚਲਾ ਗਿਆ, ਉਹ ਦੋ ਢਾਈ ਸਾਲ, ਚਾਰ ਸਾਲ ਤੋਂ ਪਹਿਲਾਂ ਉੱਥੋਂ ਮੁੜਦਾ ਨਹੀਂ। ਜੇ ਉਹ ਇੱਧਰ ਆਉਂਦਾ ਹੈ ਤਾਂ ਉਹਨੂੰ ਖਰਚੇ ਬੜੇ ਪੈ ਜਾਂਦੇ ਨੇ, ਫਿਰ ਉਹਨੂੰ ਥੋੜ੍ਹਾ ਦਾ ਕੰਮ ਕਰਦਾ ਸਲਕ ਸਰਕਲ ਰੁਕ ਜਾਂਦਾ ਹੈ। ਇਸ ਕਰਕੇ ਆਪਣਾ ਅੱਜ ਵਿਸ਼ਾ ਵੀ ਸੀ ਵੀ ਸਾਡੇ ਦੇਸ਼ ਨੂੰ ਛੱਡ ਕੇ ਦੂਸਰੇ ਦੇਸ਼ ਦੇ ਵਿੱਚ ਜਾ ਕੇ ਪੈਸੇ ਲਾ ਕੇ ਕੰਮ ਕਰਨਾ, ਇਹ ਸਾਡੇ ਵਾਸਤੇ ਤਰੱਕੀ ਹੈ ਜਾਂ ਸਾਡੀ ਮਜਬੂਰੀ ਹੈ? ਕਿਉਂਕਿ ਬੱਚੇ ਸੋਚਦੇ ਹੈ ਵੀ ਅਸੀਂ ਇੰਨੀ ਪੜ੍ਹਾਈ ਕੀਤੀ ਹੈ, ਸਾਨੂੰ ਕੋਈ ਵੱਡੀ ਨੌਕਰੀ ਮਿਲੇ, ਕੋਈ ਦੋ ਲੱਖ ਵਾਲੀ ਨੌਕਰੀ ਮਿਲੇ, ਤਿੰਨ ਲੱਖ ਵਾਲੀ ਨੌਕਰੀ ਮਿਲੇ। ਉਹ ਫਿਰ ਥੋੜ੍ਹੀ ਨੌਕਰੀ 'ਤੇ ਗੁਜ਼ਾਰਾ ਨਹੀਂ ਕਰਦੇ। ਉਹ ਫਿਰ ਆਪਣੀ ਮਜਬੂਰੀ ਦੇ ਕਰਕੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ। ਉੱਥੇ ਜਿਹੜੇ ਡਾਲਰ ਮਿਲਦੇ ਨੇ, ਇੱਧਰਲੇ ਆਪਣੇ ਪੈਸੇ ਦੇ ਮੁਤਾਬਕ ਉਹਨਾਂ ਦੀ ਤਨਖਾਹ ਮਹੀਨੇ ਦੀ ਕੋਈ ਦੋ ਲੱਖ, ਤਿੰਨ ਲੱਖ ਬਣ ਜਾਂਦੀ ਹੈ, ਪਰ ਉਨੇ ਉਹਨਾਂ ਨੂੰ ਖਰਚੇ ਪੈ ਜਾਂਦੇ ਨੇ, ਉਨੇ ਹੀ ਉਹ ਜਿਹੜੇ ਉੱਧਰ ਦੀ ਸਰਕਾਰ ਹੈ, ਉਹ ਉਹਨਾਂ ਨੂੰ ਲੋਨ 'ਤੇ ਘਰ ਦਿੰਦੀ ਹੈ, ਲੋਨ 'ਤੇ ਗੱਡੀਆਂ ਦਿੰਦੀ ਹੈ, ਲੋਨ 'ਤੇ ਜਿਹੜਾ ਸਾਰਾ ਕਾਰੋਬਾਰ ਉਹਨਾਂ ਦਾ ਚੱਲਦਾ ਹੈ। ਹੁਣ ਜਿਹੜਾ ਇੱਕ ਵਾਰੀ ਬੱਚਾ ਉੱਥੇ ਚਲਾ ਜਾਂਦਾ ਹੈ, ਉਹ ਫਿਰ ਸਾਰੀ ਉਮਰ ਲੋਨ ਲਾਈ ਜਾਂਦਾ ਹੈ। ਫਿਰ ਲੋਨ ਦੇ ਕਰਕੇ ਹੀ ਉਹ ਇੱਧਰ ਨਹੀਂ ਆ ਪਾਉਂਦਾ। ਹੁਣ ਇੱਕ ਤਾਂ ਉਹਨੇ ਆਪਣਾ ਦੇਸ਼ ਛੱਡ ਕੇ ਦੂਸਰੇ ਦੇਸ਼ ਵਿੱਚ ਕੰਮ ਕਰਨ ਵਾਸਤੇ ਗਿਆ ਹੈ, ਬਾਕੀ ਉੱਧਰ ਜਾ ਕੇ ਉਹਨੂੰ ਰਹਿਣਾ ਸਹਿਣਾ ਬੜਾ ਮੁਸ਼ਕਲ ਆਉਂਦਾ ਹੈ। ਇਸ ਕਰਕੇ ਜਿਹੜੇ ਅੱਜ ਤੋਂ ਕੋਈ ਦਸ ਵੀਹ ਸਾਲ ਪਹਿਲਾਂ ਪੰਜਾਬੀ ਗਏ ਸੀ, ਉਹਨਾਂ ਦੀ ਤਰੱਕੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਉੱਧਰ ਜ਼ਮੀਨ ਜਾਇਦਾਦਾਂ ਖਰੀਦੀਆਂ ਨੇ, ਉੱਧਰ ਉਹਨਾਂ ਦੇ ਕਾਰੋਬਾਰ ਹੈ। ਪਰ ਜਿਹੜੇ ਨਵੇਂ ਬੱਚੇ ਜਾ ਰਹੇ ਨੇ, ਇਹਨਾਂ ਵਾਸਤੇ ਤਾਂ ਕੋਈ ਜ਼ਿਆਦਾ ਕਾਮਯਾਬੀ ਨਹੀਂ, ਕੋਈ ਜ਼ਿਆਦਾ ਤਰੱਕੀ ਨਹੀਂ। ਸੋ ਅਸੀਂ ਇਹੀ ਕਹਾਂਗੇ ਕਿ ਜੇ ਕਿਸੇ ਨੇ ਦੇ ਕਿਸੇ ਨੇ ਕਨੇਡਾ ਦੇ ਵਿੱਚ ਜਾਣਾ, ਆਸਟ੍ਰੇਲੀਆ 'ਚ ਜਾਣਾ ਹੈ, ਤਾਂ ਉਹ ਆਪਣੇ ਦੇਸ਼ ਦੇ ਵਿੱਚੋਂ ਕੁਝ ਤਰੱਕੀ ਕਰਕੇ ਜਾਵੇ, ਇੱਧਰੋਂ ਕੁਝ ਪੜ੍ਹਾਈ ਕਰਕੇ ਜਾਵੇ, ਤਾਂ ਕਿ ਉੱਧਰ ਜਾ ਕੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ, ਉੱਧਰ ਉਹਨਾਂ ਨੂੰ ਧੱਕੇ ਨਾ ਖਾਣੇ ਪੈਣ। ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ ਨੇ, ਸਾਡੀਆਂ ਬੱਚੀਆਂ ਨੇ, ਉਹਨਾਂ ਵਾਸਤੇ ਬੜਾ ਮੁਸ਼ਕਲ ਹੈ ਉੱਧਰ।
ਕਿਉਂਕਿ ਸਾਡੀਆਂ ਬੱਚੀਆਂ ਉੱਧਰ ਕਿਸੇ ਫੈਕਟਰੀਆਂ 'ਚ ਕੰਮ ਕਰਦੀਆਂ, ਕਿਸੇ ਪੰਪ 'ਤੇ ਕੰਮ ਕਰਦੀਆਂ, ਕਿਸੇ ਘਰਾਂ ਦੇ ਵਿੱਚ ਕੰਮ ਕਰਦੀਆਂ। ਇੱਧਰ ਜਿਨ੍ਹਾਂ ਕੋਲ ਵੀਹ ਵੀਹ ਕਿੱਲੇ ਜ਼ਮੀਨ ਸੀ, ਜਿਨ੍ਹਾਂ ਕੋਲ ਚੰਗੇ ਕਾਰੋਬਾਰ ਸੀ, ਉਹ ਵੀ ਆਪਣਾ ਦੇਸ਼ ਛੱਡ ਕੇ ਉੱਧਰ ਜਾ ਕੇ ਦਿਹਾੜੀ ਕਰ ਰਹੇ ਨੇ, ਉਹ ਵੀ ਕੰਮ ਕਰ ਲੋਕਾਂ ਥੱਲੇ ਕੰਮ ਕਰ ਰਹੇ ਨੇ। ਇਹ ਉਹਨਾਂ ਵਾਸਤੇ ਬਹੁਤ ਵੱਡੀ ਮੂਰਖਤਾ ਹੈ। ਅਸੀਂ ਜੇ ਤਰੱਕੀ ਕਰਨੀ ਤਾਂ ਆਪਣੇ ਦੇਸ਼ ਵਿੱਚ ਵੀ ਕਰ ਸਕਦੇ ਹਾਂ। ਸੋ ਅੱਜ ਦਾ ਵਿਸ਼ਾ ਇਹ ਸੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।